ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਡੇਰੇ ਆ ਗਏ ਤੇਗੇ ਆਪਣੀ ਮੋਟਰ ਤੇ, ਅਠਾਰਾਂ ਨੰਬਰ ਮੋਟਰ ਹੈ ਜੀ, ਆਹ ਦੇਖੋ ਪਿੱਛੇ। ਤੇ ਹੁਣ ਮੈਂ ਤੇ ਬਿੱਟੂ ਕਰ ਰਹੇ ਹੈਗੇ ਚਾਹ ਦੀ ਸੇਵਾ। ਹੁਣ ਬਿੱਟੂ ਨੇ ਪਹਿਲਾਂ ਅਸੀਂ ਪਾਣੀ ਭਰ ਕੇ ਲਿਆਂਦਾ ਤੇ ਅੱਜ ਬਿੱਟੂ ਬਿੱਟੂ ਕਿਵੇਂ ਆ ਫਿਰ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਇੱਕ ਨੰਬਰ ਜੀ, ਬਹੁਤ ਵਧੀਆ, ਬਹੁਤ ਜ਼ਿਆਦਾ ਬਾਈ,
ਸੇਵਾ ਵਧੀਆ ਚੱਲ ਰਹੀ ਆ? ਲੈ ਰਿਹਾ ਨਜ਼ਾਰੇ ਹਨਾ? ਗਰਮੀ ਨੇ ਵੱਟ ਕੱਢ ਰਹੇ ਨੇ, ਬੁਰੇ ਹਾਲ ਗਰਮੀ ਦਾ ਨਾ।
ਬਹੁਤ ਹੀ ਜ਼ਿਆਦਾ ਗਰਮੀ।
ਹੋਰ ਤੇ ਬਾਕੀ ਹੁਣ ਮੋਟਰ ਦੇ ਉੱਤੇ ਆ ਵੀ ਬਣ ਰਿਹਾ ਹੈਗਾ ਪਾਣੀ ਵਾਸਤੇ ਨਵਾਂ ਇੱਕ ਆ ਪੁਲ ਜਿਹਾ ਬਣਾਤਾ। ਤੇ ਆਜੋ ਬਾਕੀ ਤੁਹਾਨੂੰ ਦਿਖਾਵਾਂਗੇ। ਇਹ ਮੋਟਰ ਤੇ ਹੋਰ ਵੀ ਬਹੁਤ ਚੀਜ਼ਾਂ ਨੇਗੀਆਂ, ਉਹ ਪਰਲੇ ਪਾਸੇ ਆ। ਚਲੋ ਤੁਹਾਨੂੰ ਦਿਖਾਉਂਦੇ ਹੈਗੇ। ਹੁਣ ਤਾਂ ਪਹਿਲੇ ਚਾਹ ਚੂ ਪੀਣੇ ਚੱਲ ਕੇ ਤੁਹਾਨੂੰ ਦਿਖਾਉਂਦੇ ਹੈਗੇ। ਇੱਥੇ ਪਾਣੀ ਦੀ ਘਾਟ ਕਰਕੇ ਆ ਕੇਲਿਆਂ ਦਾ ਬੜਾ ਬੁਰਾ ਹਾਲ ਹੋ ਗਿਆ। ਆ ਦੇਖੋ, ਕੇਲੇ ਜਮੀ ਸੁੱਕ ਗਏ। ਬਾਕੀ ਚੀਕੂਆਂ ਦੇ ਬੂਟੇ ਹਰੇ ਭਰੇ ਪਏ ਨੇਗੇ ਬਿਲਕੁਲ, ਚੀਕੂ ਬੜੇ ਵਧੀਆ ਲੱਗੇ ਹੋਏ ਨੇਗੇ। ਆ ਦੇਖੋ, ਦੇਖੋ ਚੀਕੂਆਂ ਦਾ ਬੂਟਾ ਸਾਰਾ ਭਰਿਆ ਪਿਆ ਹੈਗਾ ਚੀਕੂਆਂ ਨਾਲ। ਇੱਧਰ ਸਟੇਡੀਅਮ ਹੈਗਾ ਇਸ ਸਾਈਡ ਤੇ। ਤੇ ਚਲੋ ਬਾਕੀ ਹੁਣ ਚੱਲਦੇ ਆਂਗੇ ਆਪਾਂ ਫਿਰ। ਤੇ ਚੱਲ ਰਹੇ ਨੇਗੇ ਆਪਣੇ ਬਾਈ ਸੇਵਾ ਤੇ, ਇਹ ਪੂਰੇ ਤਨ ਮਨ ਨਾਲ ਲੱਗ ਰਹੇ ਨੇ ਸੇਵਾ ਕਰਨ ਐਨ ਵਧੀਆ ਤਰੀਕੇ ਨਾਲ। ਗਰਮੀ ਇੰਨੀ ਆ, ਗਰਮੀ ਦੇ ਬਾਵਜੂਦ ਵੀ ਐਨ ਚੱਲ ਰਹੇ ਨੇ ਵਧੀਆ ਤਰੀਕੇ ਨਾਲ। ਤੇ ਬਾਬਾ ਦਾ ਸੇਵਾ ਇਹਦੇ ਆਲੇ ਦੁਆਲੇ ਹੋ ਰਿਹਾ ਅੰਬਾਂ ਦੇ। ਅੰਬਾਂ ਦਾ ਬੂਟਾ ਤਾਂ ਵਧੀਆ ਹੈਗਾ, ਪਰ ਸੁੱਕ ਗਿਆ ਪਾਣੀ ਘਾਟ ਕਰਕੇ। ਬਾਬੇ, ਕੀ ਕਾਰਨ ਆ ਪਾਣੀ ਦਾ? ਕੀ ਕਾਰਨ ਆ, ਕਾਹਤੋਂ ਹੋ ਰਿਹਾ ਵੇ? ਪਾਣੀ ਕਰਕੇ ਆ ਨਾ, ਪਾਣੀ ਘਟ ਗਿਆ। ਚਲੋ ਆ ਦੇਖੋ, ਬੂਟਿਆਂ ਦਾ ਵੀ ਬਹੁਤ ਬੁਰਾ ਹਾਲ ਹੋਇਆ ਪਿਆ ਹੈਗਾ। ਤੇ ਲੱਗ ਰਹੇ ਨੇ ਮੁੰਡੇ ਹੁਣ ਚਾਹ ਪੀਣ, ਤੁਹਾਨੂੰ ਦਿਖਾਉਂਦੇ ਆਂਗੇ। ਚਾਹ ਦਾ ਟਾਈਮ ਹੋ ਗਿਆ ਸੀਗਾ ਤੇ ਲੱਗ ਰਹੇ ਨੇ ਚਾਹ ਪੀਣ ਟੌਰ ਨਾਲ। ਮਨਪ੍ਰੀਤ ਦੇ ਚੱਲ ਰਹੇ ਨੇ ਸੌਂਗ, ਸ਼ਬਦ ਚੱਲ ਰਹੇ ਨੇ ਮਨਪ੍ਰੀਤ ਦੇ, ਇੰਜੋਏ ਕਰ ਰਹੇ ਨੇ ਚਾਹ ਪੀਂਦੇ ਪੀਂਦੇ। ਆ ਰਹੇ ਨੇ ਨਜ਼ਾਰੇ ਪੂਰੇ।
ਬੱਲੇ ਬੱਲੇ ਹੋਈ ਪਈ ਹੈ।
ਇੱਧਰ ਮੋਟਰ ਦੇ ਉੱਤੇ ਇੱਕ ਅਜੂਬੇ ਵੀ ਤਿਆਰ ਕਰ ਰਹੇ ਤੇਗੇ ਤੇ ਇੱਧਰਲੇ ਪਾਸੇ ਦੀ ਆ। ਤੇ ਉਧਰ ਹੁਣ ਐਂਟਰੀ ਨਾ ਕੋਈ ਹੈਗੀ, ਬੰਦ ਕਰਿਆ ਹੋਇਆ ਹੈਗਾ ਕਿਉਂਕਿ ਹਨੇਰੀ ਕਰਕੇ ਥੋੜਾ ਜਿਹਾ ਖਰਾਬ ਹੋ ਗਿਆ ਸੀਗਾ ਇਹ। ਦੇਖੋ ਆਹ ਬਣਿਆ ਹੋਇਆ ਹੈਗਾ, ਬਹੁਤ ਵਧੀਆ ਸ਼ਾਨਦਾਰ ਚੀਜ਼ ਬਣਾਈ ਹੋਈ ਹੈਗੀ ਇਹ, ਪਰ ਹੁਣ ਥੋੜੀ ਜਿਹੀ ਐਂਟਰੀ ਬੰਦ ਆ ਇਹਦਾ ਕਿਉਂਕਿ ਕੰਮ ਚੱਲ ਰਿਹਾ, ਹਨੇਰੀ ਕਰਕੇ ਥੋੜਾ ਜਿਹਾ ਖਰਾਬ ਹੋ ਗਿਆ ਸੀ ਇਹ, ਕਿਉਂਕਿ ਹਨੇਰੀਆਂ ਬੜੀ ਜ਼ਿਆਦਾ ਚੱਲੀਆਂ ਤੀਆਂ। ਇਹ ਅਠਾਰਾਂ ਨੰਬਰ ਮੋਟਰ ਤੇ ਸਟੇਡੀਅਮ ਦੇ ਬਿਲਕੁਲ ਸਾਹਮਣੇ ਬਣਾਇਆ ਹੋਇਆ ਹੈਗਾ। ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇਗੇ ਇੱਥੇ, ਸਾਰਾ ਕੁਝ ਬਣਾਇਆ ਵਿੱਚ ਇਹ। ਇਹ ਇੱਧਰ ਸਟੇਡੀਅਮ ਬਣਿਆ ਹੋਇਆ ਜੀ, ਬਹੁਤ ਵਧੀਆ ਸਟੇਡੀਅਮ ਆ, ਇੰਟਰਨੈਸ਼ਨਲ ਸਟੇਡੀਅਮ ਆ, ਤੁਹਾਨੂੰ ਦਿਖਾਉਂਦੇ ਆਂਗੇ।
ਦੇਖੋ, ਬਹੁਤ ਵਧੀਆ ਅੰਗਰੇਜ਼ੀ ਕਾ ਬੜਾ ਤਕੜਾ ਸਟੇਡੀਅਮ। ਦੇਖੋ, ਇੰਟਰਨੈਸ਼ਨਲ ਸਟੇਡੀਅਮ। ਬੱਚੇ ਪ੍ਰੈਕਟਿਸ ਕਰ ਰਹੇ ਨੇਗੇ ਇੱਧਰ, ਬੱਚੇ ਪ੍ਰੈਕਟਿਸ ਕਰ ਰਹੇ ਨੇਗੇ। ਤੇ ਦੇਖੋ, ਚਲੋ ਚੱਲਦੇ ਆਂਗੇ। ਆ ਇੱਧਰ ਪਿੱਛੇ ਅੰਗੂਰਾਂ ਦੀ ਵੇਲ ਬੜੇ ਟੌਪ ਦੀ ਚਾੜੀ ਹੋਈ ਹੈਗੀ ਆ। ਹੁਣ ਇਹਦੇ ਅੰਗੂਰ ਲੱਗ ਜਾਣਗੇ, ਤੁਹਾਨੂੰ ਦਿਖਾਉ। ਦੇਖੋ, ਆ ਅੰਗੂਰਾਂ ਦੀ ਬੇਲ ਇੱਥੇ ਅਠਾਰਾਂ ਨੰਬਰ ਮੋਟਰ ਤੇ। ਦੁਨੀਆ ਦੀ ਹਾਈਬ੍ਰਿਡ ਬੇਲ ਆ ਗਈ ਇਹ, ਤੁਸੀਂ ਦੇਖ ਸਕਦੇ ਹੋਗੇ।
ਕੋਈ ਪਤਾ ਨਹੀਂ ਕੌਣ ਉਠਾਉਂਦਾ।
ਬਿੱਟੂ, ਅੰਬ ਬੜੇ ਵਧੀਆ ਲੱਗੇ ਹੋਏ ਨੇ ਨਾ।
ਬਹੁਤ ਵਧੀਆ ਬਾਈ, ਸਾਂਭ ਸੰਭਾਲ।
ਹੁਣ ਤੁਹਾਨੂੰ ਦਿਖਾਉਂਦੇ ਆਂਗੇ ਹਾਈਬ੍ਰਿਡ। ਬਾਕੀ ਬਿੱਟੂ ਬਾਈ ਪੰਦਰਾਂ ਸੋਲਾਂ ਦਿਨ ਹੋ ਗਏ ਇੱਥੇ ਹੀ ਆ ਗਿਆ ਹਜੇ, ਉਹਦੀ ਸੇਵਾ ਕਰ ਰਿਹਾ ਹੈਗਾ। ਤੁਹਾਨੂੰ ਹਾਈਬ੍ਰਿਡ ਅੰਬ ਦਿਖਾਉਂਦੇ ਆਂਗੇ, ਜਿਹੜੇ ਸਦਾਬਹਾਰ ਅੰਬ ਨੇ, ਇਹ ਕਦੇ ਨਹੀਂ ਖਤਮ ਹੁੰਦੇ। ਤੋੜ ਲਓਗੇ ਫੇਰ ਲੱਗ ਜਾਣੇ ਨੇ, ਤੋੜ ਲਓਗੇ ਫੇਰ ਲੱਗ ਜਾਣੇ ਨੇ। ਤੁਹਾਨੂੰ ਦਿਖਾਉਂਦੇ ਆਂਗੇ ਕਿਹੜੀ ਵੈਰਾਈਟੀ ਹੈ, ਪਿੱਛੇ ਹੈਗੀ ਮੇਰੇ। ਬਿੱਟੂ, ਦੇਖ ਅੰਬ ਨਾ, ਆਹ ਦੇਖੋ, ਬਿੱਟੂ ਚੱਕ ਚੱਕ ਕੇ ਦਿਖਾ ਰਿਹਾ ਹੈਗਾ।
ਕੁਦਰਤ ਦੇ ਰੰਗ ਨੇ ਬਾਈ ਜੀ, ਲੋਕ ਕਹਿੰਦੇ ਨੇ ਵੀ ਮਹਾਰਾਜ ਐ, ਮਹਾਰਾਜ ਐ ਆ।
ਆਹ ਨਜ਼ਾਰੇ ਨੇ ਨਾ ਅੰਬਾਂ ਵਾਲੇ ਤਾਂ।
ਆਹ ਦੇਖੋ, ਰਾਜਸਥਾਨ 'ਚ ਵੀ ਰੌਣਕਾਂ ਲੱਗੀਆਂ ਪਈਆਂ ਨੇ
ਇਹ ਟੌਪ ਦੇ ਅੰਬ ਨੇ ਨਾ ਬਿੱਟੂ।
ਬਾਈ ਜੀ। ਏਦੂ ਉੱਤੇ ਕੀ ਹੋਊਗਾ?
ਇਹ ਬਾਰਾਂ ਬਾਸੀ ਅੰਬ ਨੇ ਜੀ, ਬਾਰਾਂ ਮਹੀਨੇ ਤੀਹ ਦਿਨ ਇੱਥੇ ਇਹ ਆਈਟਮ ਜਿਹੜੀ ਤੁਹਾਨੂੰ ਤਿਆਰ ਮਿਲੂਗੀ।
ਤੁਹਾਨੂੰ ਬੱਗੂ ਕੋਸ਼ੇ ਦਿਖਾਉਂਦੇ ਆ ਜੋਗੇ ਹੈਗੇ।
ਤੇ ਬਿੱਟੂ ਆਪਾਂ ਨੂੰ ਜਾਣਕਾਰੀ ਦੇਊਗਾ ਵੀ ਪੁਰਾਣਾ ਬਿੱਟੂ ਇੱਥੇ, ਬਿੱਟੂ ਨੂੰ ਪਤਾ ਹੈਗਾ।
ਅੱਗੇ ਬਾਈ ਜੀ, ਉਹ ਦਿਖਾਓ ਬੱਗੂ ਕੋਸ਼ੇ।
ਹਾਂ, ਬੱਗੂ ਗੋਸ਼ੇ ਵੀ ਹਨਾ।
ਇਹਦਾ ਜਾਨਵਰਾਂ ਤੋਂ ਥੋੜੀ ਜਾਲੀ ਪਾਈ ਹੋਈ ਹੈ ਨਾ ਉੱਪਰ,
ਹੂੰ, ਜਾਨਵਰ ਖਰਾਬ ਕਰਦੇ ਨੇ, ਉਹਦੇ ਕਰਕੇ ਜਾਲੀ ਪਾਤੀ।
ਖਾਣ ਦਾ ਕਹਿੰਦਾ ਆਰਡਰ ਨਹੀਂ ਵੀ ਮਿਠਾਸ ਆ।
ਆਹ ਦੇਖੋ, ਆਹ ਬੱਗੂ ਗੋਸ਼ਿਆਂ ਨਾਲ ਭਰਿਆ ਪਿਆ ਹੈਗਾ। ਖਾਣ ਦਾ ਆਰਡਰ ਨਹੀਂ, ਨਹੀਂ ਤੁਹਾਨੂੰ ਖਾ ਕੇ ਵੀ ਦਿਖਾਉਂਦੇ, ਨਹੀਂ ਤਾਂ ਆਪਾਂ ਬਿਨਾਂ ਸੇਵਾ ਤੋਂ ਖਾ ਨਹੀਂ ਸਕਦੇ ਇਹ।
ਹਾਂਜੀ ਹਾਂ,
ਆਹ ਦੇਖੋ, ਆਹ ਧਰਤੀ ਨਾਲ ਲਟਕੇ ਪਏ ਨੇਗੇ ਅੰਬ।
ਆਹ ਦਿਖਾ, ਦੇਖੋ ਬਾਈ, ਅਗਲਾ ਪੱਕ ਪੱਕਦੇ ਨਹੀਂ ਹੈਗੇ ਪੇਡੇ ਦੇ, ਕਹਿੰਦੇ ਲੋਕ ਕਹਿੰਦੇ ਨੇ।
ਹੂੰ, ਹੁਣ ਇੱਕ ਇੱਕ ਗੁੱਸੇ ਤੇ। ਆਹ ਦੇਖੋ ਪੇਡਿਆਂ ਦੇ ਕਿਵੇਂ ਕਿਹੜੇ ਟੌਪ ਦੇ ਪੱਕ ਰਹੇ ਨੇਗੇ। ਤੇ ਆ ਵੀ ਇੱਧਰ ਬੱਗੂ ਗੋਸ਼ਿਆਂ ਦੇ ਫੇਰ ਕੱਪੜਾ ਪਾਇਆ ਹੋਇਆ ਹੈਗਾ। ਦੁਨੀਆ ਦੇ ਹਾਈਬ੍ਰਿਡ ਬੱਗੂ ਗੋਸ਼ੇ ਨੇ ਇਹ, ਜਿਹੜੇ ਬਾਰਾਂ ਮਹੀਨੇ ਤੀਹ ਦਿਨ ਲੱਗਦੇ ਨੇ ਇੱਥੇ। ਜੀ ਬਹੁਤ ਕਰ ਰਿਹਾ ਹੈਗਾ ਅੰਬ ਖਾਣ ਨੂੰ, ਪਰ ਖਾਣੇ ਨਹੀਂ। ਦੇਖੋ,
ਨਿਚਲੇ ਦਿਖਾ ਦਿਓ ਜਿਹੜੇ ਲਮਕੇ ਪਏ ਨੇ ਕਿੰਨੇ।
ਆਹ ਦੇਖੋ ਕਿਵੇਂ ਲਮਕੇ ਪਏ ਨੇਗੇ। ਤੇ ਬਾਕੀ ਇਹਦੇ ਮੋਟਰ ਦੇ ਲਵੀ ਉਧਰ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਜਿਹੜਾ ਅਜੂਬਾ ਬਣਾ ਰਹੇ ਤੇਗੇ, ਇਹਦਾ ਕੰਮ ਹਾਲ ਫਿਲਹਾਲ ਬੰਦ ਆ ਹੁਣ, ਉਹ ਸਾਹਮਣੇ ਹੈਗਾ। ਦੇਖੋ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਮੋਟਰ ਤੇ ਮਿਲੂਗੀ। ਤੇ ਚਲੋ ਹੁਣ ਚੱਲਦੇ ਆਂਗੇ ਆਪਾਂ ਡੇਰੇ 'ਚ, ਮਾਰ ਕੇ ਆਉਂਦੇ ਹਾਂ ਗੇੜਾ। ਦੇਖੋ ਜੀ, ਸਵੇਰੇ ਸਵੇਰੇ ਕਿੰਨੀ ਸ਼ਾਂਤੀ ਆ, ਕਿੰਨਾ ਮਨ ਲੱਗਦਾਗਾ। ਡੇਰਾ ਸੱਚਾ ਸੌਦਾ ਸਰਸਾ। ਕਮੈਂਟਾਂ ਦੇ ਵਿੱਚ ਜ਼ਰੂਰ ਨਾਰਾ ਲਿਖ ਦਿਓ। ਬਹੁਤ ਵਧੀਆ। ਦੇਖੋ ਜੀ ਡੈਕੋਰੇਸ਼ਨ, ਆਪਾਂ ਐਂਟਰ ਹੋ ਰਹੇ ਆਂਗੇ।
ਇਹ ਬੈਠਾ ਜੀ ਬਾਬਾ ਕਾਲ ਵਿਚਾਰਾ, ਟੁੱਟ ਕੇ ਸਿੰਗ ਸੁੰਗ ਜਿਹਦੇ ਵੀ ਹੁਣ। ਬਹੁਤ ਵਧੀਆ ਦੇਖੋ, ਅੱਜ ਵੈਸੇ ਭੰਡਾਰਾ ਵੀ ਆ। ਦੇਖੋ ਕਿੰਨੀ ਸਾਫ ਸਫਾਈ ਆ, ਕਿੰਨਾ ਵਧੀਆ ਹੈਗਾ ਆ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਵਧੀਆ ਜਿਹੜਾ ਸਿਸਟਮ ਹੈਗਾ ਅੱਜ। ਤੇ ਬਾਕੀ ਆਪਾਂ ਵੀ ਅੱਜ ਲਾ ਕੇ ਅੱਜ ਮੋਟਰਸਾਈਕਲ ਸਾਈਡ ਤੇ ਤੇ ਸੁਣੀਏ ਸਤਸੰਗ। ਤੇ ਤੁਸੀਂ ਦੇਖ ਸਕਦੇ ਹੋਗੇ ਇਹ ਸਾਰਾ ਡੇਰਾ ਚੱਲ ਰਿਹਾ ਜੀ, ਅੱਗੇ ਤੱਕ ਵੀ ਬਹੁਤ ਹੈਗਾ। ਤੇ ਅੱਜ ਸਤਸੰਗ ਵੀ ਹੈਗੀ ਹੈਗੀ। ਹੁਣ ਆਪਾਂ ਲਾਉਂਦੇ ਆ ਮੋਟਰਸਾਈਕਲ ਕਿਸੇ ਪਾਸੇ ਸਾਈਡ ਤੇ। ਦੇਖੋ ਫਿਰ ਉਸ ਤੋਂ ਬਾਅਦ ਪਿੱਛੇ ਭੈਣ ਵਾਲਾ ਗੇਟ ਲੰਘ ਗਿਆ ਤੇ ਆਹ ਗੇਟ ਆ ਜਿਹੜਾ ਜੀ ਮਾਈਆਂ ਵਾਲਾ ਗੇਟ ਆ ਜੀ, ਇਹ। ਇੱਥੋਂ ਮਾਈਆਂ ਦੀ ਐਂਟਰੀ ਹੁੰਦੀ ਆ, ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਫਿਰ ਆਪਾਂ ਕਰਾਉਂਦੇ ਆਂਗੇ ਬੈਗ ਜਮਾ, ਚੱਲਦੇ ਆਂ ਫਿਰ। ਅਸੀਂ ਇੱਥੇ ਲਾਤਾ ਮੋਟਰਸਾਈਕਲ ਸਟੈਂਡ ਦੇ ਵਿੱਚ ਤੇ ਬਾਕੀ ਹੁਣ ਚੱਲਦੇ ਆਂਗੇ, ਅਹ ਸੁਣਦੇ ਆਂਗੇ ਸਤਸੰਗ। ਮੁੰਡੇ ਨਾਲ ਦੇ ਦਿੱਤੇ ਗਏ, ਬਾਹਰ ਖੜੇ ਨੇਗੇ। ਤੇ ਬਾਕੀ ਹੁਣ ਚੱਲਦੇ ਆਂਗੇ ਆਪਾਂ ਸਤਸੰਗ ਦੇ ਵਿੱਚ, ਦੇਖਦੇ ਆਂ। ਹੋ ਸਕਦਾ ਸਾਨੂੰ ਮੋਬਾਈਲ ਨੇ ਜਿਹੜੇ ਉਹ ਜਮ੍ਹਾਂ ਕਰਵਾਉਣੇ ਪੈਣਗੇ, ਕਿਉਂਕਿ ਅੰਦਰ ਹੋ ਸਕਦਾ ਮੋਬਾਈਲ ਅਲਾਊਡ ਨਾ ਹੋਣ। ਤੇ ਬਾਕੀ ਚਲੋ ਦੇਖਦੇ ਹਾਂ। ਹਾਂ, ਬੈਗ ਵੀ ਜਮ੍ਹਾਂ ਕਰਵਾਉਣੇ ਆ, ਦੇਖਦੇ ਹਾਂ, ਦੇਖ ਲੈਣਾ ਇੱਥੇ ਉਹ ਜਗ੍ਹਾ ਤਾਂ ਬੈਗ ਵਾਲੀ ਵੀ। ਤੇ ਸਾਹਮਣੇ ਆ ਜੀ ਮੇਨ ਜਿਹੜਾ ਪਾਈ ਵਾਲਾ ਗੇਟ ਹੈਗਾ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਫਿਰ ਚੱਲਦੇ ਆਂਗੇ। ਆਹ ਗੇਟ ਆ ਜੀ ਮੇਨ,
ਆਪਾਂ ਚੱਲਦੇ ਆਂ।
ਤੁਸੀਂ ਦੇਖ ਸਕਦੇ ਹੋਗੇ। ਅੱਜ ਭੰਡਾਰਾ ਏ, ਵੈਸੇ ਚਹਿਲ ਪਹਿਲ ਥੋੜੀ ਜਿਹੀ ਘੱਟ ਆ ਗਈ ਕਿਉਂਕਿ ਲੋਕ ਕੰਮਾਂ ਕਾਰਾਂ ਦੇ ਵਿੱਚ ਬਿਜੀ ਨੇਗੇ। ਤੇ ਆਜੋ ਫਿਰ ਚੱਲਦੇ ਆਂ। ਸਤਸੰਗ ਖਤਮ ਹੋ ਗਿਆ ਜੀ ਤੇ ਦੇਖੋ ਸੰਗਤ ਸਾਰੀ ਹੁਣ ਘਰਾਂ ਨੂੰ ਜਾ ਰਹੀ ਹੈਗੀ।